ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨ ਦੇ ਨਾਲ। Punjab 'ਚ ਭ੍ਰਿਸ਼ਟਾਚਾਰੀਆਂ ਤੇ ਐਕਸ਼ਨ, CM ਮਾਨ ਬੋਲੇ ਤਿੰਨ ਸੌ ਤੋਂ ਜ਼ਿਆਦਾ ਭ੍ਰਿਸ਼ਟ ਲੋਕ ਪਹੁੰਚੇ ਜੇਲ੍ਹ, ਹੈਲਪਲਾਈਨ ਨੰਬਰ ਤੇ ਭੇਜੋ ਸੂਚਨਾ। ਦਿੱਲੀ ਆਰਡੀਨੈਂਸ, CM ਮਾਨ ਦਾ ਮੋਦੀ ਸਰਕਾਰ ਤੇ ਤਿੱਖਾ ਹਮਲਾ, ਬੋਲੇ ਸੁਪਰੀਮ ਕੋਰਟ ਦੀ ਛੁੱਟੀ ਵੇਖ ਕੀਤਾ ਪਾਸ। ਗੁਰਬਾਣੀ ਪ੍ਰਸਾਰਣ ਨੂੰ ਲੈ ਕੇ ਐਸਜੀਪੀਸੀ ਪ੍ਰਧਾਨ ਦਾ ਵੱਡਾ ਬਿਆਨ, ਕਿਹਾ ਜਲਦ ਮੰਗੇ ਜਾਣਗੇ ਖੁੱਲੇ ਟੈਂਡਰ। ਜਲੰਧਰ ਦੇ ਵਿੱਚ ਵੱਡੀ ਵਾਰਦਾਤ, ਦਰਜਨ ਤੋਂ ਵੱਧ ਲੋਕਾਂ ਨੇ ਨੌਜਵਾਨ ਤੇ ਤੇਜ਼ਧਾਰ ਹਥਿਆਰ ਦੇ ਨਾਲ ਕੀਤਾ ਹਮਲਾ, ਪੁਲਿਸ ਕਰ ਰਹੀ ਹੈ ਜਾਂਚ। Punjab 'ਚ ਕਣਕ ਦੀ ਸਰਕਾਰੀ ਖਰੀਦ ਛੱਬੀ ਫੀਸਦੀ ਵਧੀ, ਪਨਗ੍ਰੇਨ ਨੇ ਖਰੀਦਿਆ ਸਭ ਤੋਂ ਵੱਧ ਅਨਾਜ। ਮਾਨਸਾ 'ਚ ਵਾਪਰਿਆ ਵੱਡਾ ਦਰਦਨਾਕ ਹਾਦਸਾ, ਚਲਦੀ ਕਾਰ ਨੂੰ ਲੱਗੀ ਅੱਗ, ਔਰਤ ਦੀ ਹੋਈ ਮੌਤ। Punjab 'ਚ ਅਪਰਾਧੀਆਂ ਦੀ ਹੁਣ ਖੈਰ ਨਹੀਂ, ਕਾਲ ਕਰਦੇ ਹੀ ਪਹੁੰਚੇਗੀ Punjab ਪੁਲਿਸ। ਪੁਲਿਸ ਦੇ ਬੇੜੇ 'ਚ ਨਵੇਂ ਅਠਾਨਵੇਂ ਆਧੁਨਿਕ ਐਮਰਜੈਂਸੀ ਰਿਸਪੌਂਸ ਵਹੀਕਲ ਹੋਏ ਸ਼ਾਮਲ। ਐਸਟੀਐਫ ਨੇ ਆਈਐਸਆਈ ਦੇ ਇਸ਼ਾਰੇ ਤੇ ਹੈਰੋਇਨ ਟਿਕਾਣੇ ਲਾਉਣ ਵਾਲੇ ਲਖਵੀਰ ਸਿੰਘ ਦੇ ਦੋ ਸਾਥੀ ਕੀਤੇ ਕਾਬੂ, ਮੂਸਾ ਖਾਨ ਦੇ ਇਸ਼ਾਰੇ ਤੇ ਕਰਦੇ ਸਨ ਕਾਰੋਬਾਰ। ਵਿਜੀਲੈਂਸ ਬਿਊਰੋ ਨੇ ਜ਼ਿਲ੍ਹਾ ਮੋਹਾਲੀ ਦੇ ਕਰੋੜਾਂ ਦਾ ਗਲਤ ਢੰਗ ਨਾਲ ਮੁਆਵਜ਼ਾ ਲੈਣ ਵਾਲੇ ਛੇ ਲੋਕੀ ਕੀਤੇ ਗ੍ਰਿਫਤਾਰ। ਗਮਾਡਾ ਦੇ ਅਧੀਨ ਹੋਏ ਘੁਟਾਲੇ 'ਚ ਹੁਣ ਤੱਕ ਪੰਦਰਾਂ ਮੁਲਜ਼ਮਾਂ ਦੀ ਹੋਈ ਗ੍ਰਿਫਤਾਰੀ। ਫਿਰੋਜ਼ਪੁਰ ਤੋਂ ਦੁਖਦਾਈ ਖਬਰ, ਕਾਰ ਮੋਟਰਸਾਈਕਲ ਦੀ ਟੱਕਰ ਦੌਰਾਨ ਇੱਕ ਵਿਅਕਤੀ ਦੀ ਹੋਈ ਮੌਤ, ਇੱਕ ਜ਼ਖਮੀ, ਪੁਲਿਸ ਨੇ ਮਾਮਲਾ ਕੀਤਾ ਦਰਜ। ਜੰਮੂ ਕਸ਼ਮੀਰ ਦੇ ਕਿਸ਼ਤਵਾੜਾ 'ਚ ਹੋਇਆ ਵੱਡਾ ਹਾਦਸਾ, ਸੱਤ ਲੋਕਾਂ ਦੀ ਹੋਈ ਮੌਤ, ਕਈ ਲੋਕੀ ਹੋਏ ਗੰਭੀਰ ਜ਼ਖਮੀ। ਸਰਵੇ ਦੇ ਵਿੱਚ ਹੋਇਆ ਵੱਡਾ ਖੁਲਾਸਾ, ਭਾਰਤ ਜੋੜੋ ਯਾਤਰਾ ਕਰ ਰਹੀ ਹੈ ਕਮਾਲ, ਰਾਹੁਲ ਗਾਂਧੀ ਤੇ Congress ਦੀ ਲੋਕਪ੍ਰਿਯਤਾ 'ਚ ਹੋਇਆ ਵਾਧਾ। ਟਿਮਸ ਦੇ ਇਤਿਹਾਸ ਵਿੱਚ ਪਹਿਲਾ ਮਾਮਲਾ, ਰਾਂਚੀ 'ਚ ਮਹਿਲਾ ਨੇ ਇਕੱਠੇ ਦਿੱਤਾ ਪੰਜ ਬੱਚਿਆਂ ਨੂੰ ਜਨਮ, ਸਾਰੇ ਬੱਚੇ ਸਿਹਤਮੰਦ। ਇੰਦੌਰ ਤੋਂ ਪੁਣੇ ਜਾ ਰਹੀ ਬੱਸ 'ਚ ਕੰਡਕਟਰ ਨੂੰ ਆਇਆ ਹਾਰਟ ਅਟੈਕ, ਸੀਟ ਤੇ ਬੈਠੇ ਬੈਠੇ ਦਸ ਸੈਕਿੰਡ ਦੇ ਵਿੱਚ ਗਈ ਜਾਨ। ਕੇਂਦਰ ਦੇ ਆਰਡੀਨੈਂਸ ਤੇ ਸਿਆਸੀ ਜੰਗ, ਅਰਵਿੰਦ ਕੇਜਰੀਵਾਲ ਨੇ ਕੀਤੀ ਉद्धਵ ਠਾਕਰੇ ਦੇ ਨਾਲ ਮੁਲਾਕਾਤ, ਮਮਤਾ ਬੈਨਰਜੀ ਦਾ ਮਿਲਿਆ ਸਮਰਥਨ। ਹਿਮਾਚਲ ਪੁਲਿਸ 'ਚ ਇੱਕ ਹਜ਼ਾਰ ਦੋ ਸੌ ਛੱਬੀ ਕਾਂਸਟੇਬਲਾਂ ਦੀ ਹੋਵੇਗੀ ਭਰਤੀ, ਵਿੱਤ ਵਿਭਾਗ ਤੋਂ ਮੰਗੀ ਗਈ ਮਨਜ਼ੂਰੀ। ਭਾਰਤ ਆਸਟ੍ਰੇਲੀਆ 'ਚ ਕਈ ਸਮਝੌਤਿਆਂ ਤੇ ਦਸਤਖਤ, ਪੀਐਮ ਮੋਦੀ ਬੋਲੇ ਟੀ ਟਵੰਟੀ ਮੋਡ 'ਚ ਸਾਡੇ ਰਿਸ਼ਤੇ। ਡਬਲਯੂ ਐਚ ਓ ਦੀ ਵੱਡੀ ਚੇਤਾਵਨੀ, ਆਉਣ ਵਾਲੀ ਕਰੋਨਾ ਤੋਂ ਵੀ ਖਤਰਨਾਕ ਹੋ ਸਕਦੀ ਬਿਮਾਰੀ, ਦੋ ਕਰੋੜ ਲੋਕਾਂ ਦੀ ਜਾ ਸਕਦੀ ਹੈ ਜਾਨ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੂੰ ਅੱਤਵਾਦ ਵਿਰੋਧੀ ਅਦਾਲਤ ਦੇ ਵਿੱਚ ਵੱਡੀ ਰਾਹਤ, ਹਿੰਸਾ ਦੇ ਅੱਠ ਮਾਮਲਿਆਂ 'ਚ ਅੱਠ ਜੂਨ ਤੱਕ ਮਿਲੀ ਜ਼ਮਾਨਤ। ਨੀਰਜ ਚੋਪੜਾ ਨੇ ਰਚਿਆ ਵੱਡਾ ਇਤਿਹਾਸ, ਬਣੇ ਦੁਨੀਆ ਦੇ ਨੰਬਰ ਇੱਕ ਜੈਵਲਿਨ ਥਰੋਅਰ ਖਿਡਾਰੀ। ਇਸ ਹੁਣ ਤੱਕ ਦੀਆਂ ਮੁੱਖ ਖਬਰਾਂ, ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ S M Z news.